ਕਹਿੰਦੀ, ਸੂਬੇਦਾਰਾ, ਮੇਰੇ ਸਿਰ ਦਾ ਸਾਈਂ ਉਜੜ ਗਿਆ, ਮੈਂ ਜਿਉਂਦੀ ਤਦ ਵਸਦੀ ਆ, ਮੈਂ ਜਿਉਂਦੀ ਤਦ ਬਚਦੀ ਆ ਜੇ ਮੈਨੂੰ ਬਦਲਾ ਲੈ ਕੇ ਦਵੇਂ। ਤੇ ਸੂਬੇਦਾਰ ਨੇ ਆਖਿਆ ਵੀ ਚੌਧਰੀ ਤੇ ਕਹਿੰਦੇ ਸੀ ਪੰਜਾਬ ਚੋਂ ਸਿੱਖੀ ਖਤਮ ਹੋ ਗਈ ਏ, ਆ ਦੋ ਕਿੱਥੋਂ ਆਏ? ਉਹਨੇ ਆਪਣੇ ਅਹਿਲਕਾਰਾਂ ਨੂੰ ਆਖਿਆ ਵੀ ਲਿਆਓ ਸਾਰੇ ਚੌਧਰੀ ਇਕੱਠੇ ਕਰਕੇ, ਜਿਹੜੇ ਮੇਰੇ ਕੋਲੋਂ ਪੈਸੇ ਖੜਦੇ ਰਹੇ ਆ ਵੀ ਇੰਨੇ ਮਾਰ ਦਿੱਤੇ ਅੱਜ, ਅੱਜ ਇੰਨੇ ਮਾਰ ਦਿੱਤੇ ਤੇ ਪੰਜਾਬ ਚੋਂ ਸਿੱਖ ਖਤਮ ਹੋ ਗਏ ਆ। ਪੰਜਾਬ 'ਚ ਸਿੱਖ ਤੇ ਉਦਾਂ ਹੀ ਤੁਰੇ ਫਿਰਦੇ ਆ। ਇਹ ਕੱਲਾ ਜ਼ਕਰੀਆ ਖਾਨ ਨੇ ਨਹੀਂ ਸਿੱਖਾਂ ਦਾ ਮੁੱਲ ਪਾਇਆ, ਤੁਹਾਡੇ ਚੋਂ ਬਹੁਤਿਆਂ ਨੇ ਆਪਣੇ ਪਿੰਡੇ ਤੇ ਹੰਢਾਇਆ ਅੱਜ ਤੋਂ ਤੀਹ ਸਾਲ ਪਹਿਲਾਂ ਉਹ ਦਰਦ, ਜਦੋਂ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਜਵਾਨੀ ਦਾ ਮੁੱਲ ਪੈਂਦਾ ਸੀ। ਇੰਨੇ ਮੁੰਡੇ ਮਰਵਾ ਦੇ ਤੈਨੂੰ ਆਹ ਰੈਂਕ ਦਿੱਤਾ ਜਾਵੇਗਾ, ਸੱਤ ਮੁੰਡੇ ਮਰਵਾ ਦੇ ਤੈਨੂੰ ਹੌਲਦਾਰ ਬਣਾਇਆ ਜਾਵੇਗਾ, ਪੰਦਰਾਂ ਮੁੰਡੇ ਮਰਵਾ ਦੇ ਤੈਨੂੰ ਏਐਸਆਈ ਬਣਾਇਆ ਜਾਵੇਗਾ, ਐਸਪੀ ਬਣਾਇਆ ਜਾਵੇਗਾ, ਐਸਐਸਪੀ ਬਣਾਇਆ ਜਾਵੇਗਾ। ਕੁਰਸੀ ਦੇ ਲਾਲਚ ਵਿੱਚ ਉਹਨਾਂ ਦਿਨਾਂ 'ਚ ਪੰਜਾਬ ਦੀ ਜਵਾਨੀ ਦਾ ਪੰਜੀ ਹਜ਼ਾਰ ਮੁੰਡੇ ਦਾ ਰੱਜ ਕੇ ਸ਼ਿਕਾਰ ਖੇਡਿਆ ਗਿਆ। ਉਹ ਖਾੜਕੂ ਥੋੜਾ ਸੀ ਸਾਰੇ, ਇੰਨੇ ਖਾੜਕੂ ਹੁੰਦੇ ਤੇ ਧੂੜਾਂ ਪਟਾ ਕੇ ਰੱਖ ਦਿੰਦੇ ਸਰਕਾਰਾਂ ਦੀਆਂ। ਉਹਦੇ ਕੋਈ ਰੋਹੀ ਤੇ ਕੰਮ ਕਰਦਾ, ਕੋਈ ਦੁਕਾਨ ਤੇ ਕੰਮ ਕਰਦਾ, ਕੋਈ ਕਿਤੇ ਕੰਮ ਕਰਦਾ, ਕੋਈ ਕਿਤੋਂ ਚੁੱਕ ਲਿਆ, ਕੋਈ ਕਿਤੋਂ ਚੁੱਕ ਲਿਆ, ਨਹਿਰ ਤੇ ਲਿਆ ਕੇ ਮੁਕਾਬਲੇ ਬਣਾ ਦਿੱਤੇ ਗਏ। ਜ਼ਕਰੀਆ ਖਾਨ ਨੇ ਆਖਿਆ ਲਿਆਓ ਸਾਰੇ ਚੌਧਰੀ। ਚੌਧਰੀਆਂ ਨੂੰ ਪਾਇਆ ਢਿੱਡ ਪਰਨੇ ਲੰਮੇ, ਰੱਜ ਕੇ ਫੇਰਿਆ ਛਿੱਤਰ। ਕਹਿੰਦਾ ਮੇਰੇ ਕੋਲ ਖੜੇ ਤੁਸੀਂ ਪੈਸੇ ਕਿ ਪੰਜਾਬ ਚੋਂ ਸਿੱਖੀ ਹੋ ਗਈ ਏ ਖਤਮ, ਛੇਤੀ ਦੱਸੋ ਮੱਸੇ ਦੇ ਕਾਤਲ ਕਿੱਥੋਂ ਆਏ ਆ। ਚੌਧਰੀਆਂ ਵਿੱਚੋਂ ਇੱਕ ਚੌਧਰੀ ਆ ਹਰ ਭਗਤ ਨਿਰੰਜਣੀਆਂ ਜੰਡਿਆਲੇ ਵਾਲਾ, ਉਹਨੇ ਆਖਿਆ ਮੈਨੂੰ ਪਤਾ ਕਾਤਲ ਕਿੱਥੇ ਨੇ। ਹੱਥ ਬੰਨ੍ਹ ਜੰਡਿਆਲੀਏ ਅਰਜ਼ ਕੀਤੀ, ਹੋਵੇ ਹੁਕਮ ਤਾਂ ਕਰਾਂ ਬਿਆਨ ਸੂਬੇ, ਅਸੀਂ ਮਾਰਦੇ ਮਾਰਦੇ ਥੱਕ ਲੱਥੇ, ਇਹ ਸਗੋਂ ਦੂਣੇ ਹੁੰਦੇ ਜਾਣ ਸੂਬੇ। ਤਾਬ ਸਿੰਘ ਭੰਗੂ ਮੀਰਾ ਕੋਟੀਆ, ਪਹਿਲੇ ਦਾ ਨਾਂ ਦੱਸਣ ਲੱਗਾ, ਮੁਖਬਰੀ ਕਰਨ ਲੱਗਾ। ਮਹਿਤਾਬ ਸਿੰਘ ਭੰਗੂ ਮੀਰਾ ਕੋਟੀਆ ਬੜਾ ਧਾੜਵੀ ਅਤੇ ਬਲਵਾਨ ਸੂਬੇ, ਇੱਕ ਇਹ ਤੇ ਇਹੋ ਜਿਹਾ ਹੀ ਨਾਲ ਇਹਦੇ ਸੁੱਖਾ ਸਿੰਘ ਮਾੜੀ ਕੰਬੋਕੇ ਦਾ ਤਰਖਾਨ ਸੂਬੇ। ਮੱਸੇ ਰੰਗੜ ਦੇ ਕਾਤਲ ਨੇ ਹੈਣ ਦੋਵੇਂ, ਇਹਨਾਂ ਦੋਵਾਂ ਨੇ ਮਾਰਿਆ। ਤੇ ਕਹਿੰਦੇ ਮੱਸਾ ਇੱਕ ਨਾ ਮਾਰਿਆ ਸਮਝ ਲੈਣਾ ਵਾਰੀ ਅਸਾਂ ਦੀ ਵੀ ਆਈ ਜਾਣ ਸੂਬੇ, ਸਾਡੀ ਵੀ ਵਾਰੀ ਆਈ ਜਾਣ। ਕਹਿੰਦਾ ਮਿਲਣਗੇ ਕਿੱਥੇ? ਕਹਿੰਦਾ ਦੋਵੇਂ ਨਹੀਂ ਹੈਗੇ, ਇਹ ਚਲੇ ਗਏ ਬੀਕਾਨੇਰ, ਜਿੱਥੇ ਮੱਸੇ ਦੇ ਸਿਰ ਨਾਲ ਇਹਨਾਂ ਖੁੱਦੋ ਖੁੰਡੀ ਖੇਡੀ ਆ। ਪਰ ਰਾਜਨੀਤੀ ਕਹਿੰਦੀ ਸਿਰ ਦੇ ਬਦਲੇ ਸਿਰ, ਖੂਨ ਦੇ ਬਦਲੇ ਖੂਨ, ਸਾਨੂੰ ਸਿਰ ਦੇ ਵੰਡੇ ਸਿਰ ਚਾਹੀਦਾ ਏ। ਹਰ ਭਗਤ ਨਿਰੰਜਣੀਏ ਜੰਡਿਆਲੇ ਵਾਲੇ ਨੇ ਆਖਿਆ ਸਿਰ ਦੇ ਵੰਡੇ ਮੈਂ ਤੁਹਾਨੂੰ ਸਿਰ ਲੱਭ ਦੇਣਾ ਆਖੋ ਤੇ।
ਰਾਜਨੀਤਿਕ ਬੰਦਾ ਕਿਸੇ ਦਾ ਸਕਾ ਨਹੀਂ। ਲੀਡਰ ਵਾਸਤੇ ਕੋਈ ਧਰਮ ਮਾਇਨੇ ਨਹੀਂ ਰੱਖਦਾ, ਕੋਈ ਕੌਮ ਮਾਇਨੇ ਨਹੀਂ ਰੱਖਦੀ, ਕੋਈ ਧਾਰਮਿਕ ਕਦਰਾਂ ਕੀਮਤਾਂ ਮਾਇਨੇ ਨਹੀਂ ਰੱਖਦੀਆਂ, ਉਹਦੇ ਵਾਸਤੇ ਸਿਰਫ ਕੁਰਸੀ ਮਾਇਨੇ ਰੱਖਦੀ ਏ। ਆ ਟੀਵੀ ਅਖਬਾਰਾਂ 'ਚ ਤੁਸੀਂ ਵੇਖਿਆ, ਜਿਹੜੇ ਗਏ ਹੋਣਗੇ ਠੀਕ ਆ, ਜਿਨ੍ਹਾਂ ਨਹੀਂ ਜਾ ਕੇ ਵੇਖਿਆ ਕਰਤਾ। ਰਾਜਨੀਤਿਕ ਬੰਦਾ ਕਿਸੇ ਦਾ ਸਕਾ ਨਹੀਂ। ਹਰ ਭਗਤ ਨਿਰੰਜਣੀਆਂ ਜੰਡਿਆਲੇ ਵਾਲੇ ਆਖਿਆ ਸਿਰ ਚਾਹੀਦਾ ਨਾ, ਨਾ ਆਖਿਆ ਹਾਂ। ਕਹਿੰਦਾ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਏ ਦੇ ਪਿੰਡ ਨੂੰ ਪਾਓ ਘੇਰਾ। ਕਹਿੰਦਾ ਉੱਥੇ ਕੀ ਲੱਭੂ? ਕਹਿੰਦਾ ਉੱਥੇ ਉਹਦਾ ਸੱਤਾਂ ਅੱਠਾਂ ਸਾਲਾਂ ਦਾ ਮੁੰਡਾ ਹੈਗਾ ਜੀ, ਲੱਭ ਲਿਆਓ, ਸਿਰ ਵੱਢ ਕੇ ਮੱਸੇ ਦੀ ਬੇਗਮ ਨੂੰ ਵਿਖਾਓ ਵੀ ਤੇਰੇ ਪਤੀ ਦਾ ਕਾਤਲ ਤੇ ਨਹੀਂ ਲੱਭਾ, ਉਹਦੇ ਪੁੱਤ ਦਾ ਸਿਰ ਲੈ ਜਾਂਦਾ, ਖੁਸ਼ ਆ। ਔਰਤ ਜਾਤ ਹੈ, ਇੰਨੇ 'ਚ ਹੀ ਖੁਸ਼ ਹੋ ਜਾਵੇਗੀ। ਨਖਾ ਅੱਛਾ ਚਾੜੋ ਫੌਜ। ਨੂਰਦੀਨ ਫੌਜਦਾਰ, ਮੱਸੇ ਰੰਗੜ ਦੇ ਭਰਾ, ਸਾਰੇ ਚੌਧਰੀ ਵਾਹੋ ਦਾਈ ਭੱਜੇ ਤੇ ਪਿੰਡ ਮੀਰਾਂ ਕੋਟ ਨੂੰ ਆ ਕੇ ਘੇਰਾ ਪਾ ਲੈਂਦੇ। ਮੀਰਾਂ ਕੋਟ ਨੂੰ ਪਿੰਡ ਦੇ ਲੋਕ ਇਕੱਠੇ ਹੋਏ ਕਿ ਦਰਬਾਰੋਂ, ਲਾਹੌਰ ਦਰਬਾਰ ਤੋਂ ਪੁਲਿਸ ਚੜ੍ਹ ਕੇ ਆਈ ਏ, ਸਿਪਾਹੀ ਚੜ੍ਹ ਕੇ ਆਏ ਨੇ। ਚੌਂਕੀਦਾਰ ਖਲੋਤਾ ਸੀ, ਉਹਨੇ ਆਖਿਆ ਜਨਾਬ ਬਹਿਣ ਦਾ ਪ੍ਰਬੰਧ ਕਰੀਏ ਤੁਹਾਡੇ? ਕਿਉਂਕਿ ਚੌਂਕੀਦਾਰ ਤੇ ਸਰਪੰਚ ਦੋ ਇਦਾਂ ਦੇ ਬੰਦੇ ਹੁੰਦੇ ਨੇ, ਪਿੰਡ 'ਚ ਭਾਵੇਂ ਹਜ਼ਾਰ ਕਿੱਲੇ ਵਾਲਾ ਵੱਸਦਾ ਹੋਵੇ, ਜਿਹੜਾ ਬਾਹਰੋਂ ਸਰਕਾਰੀ ਬੰਦਾ ਆਇਆ ਪਹਿਲਾਂ ਸਰਪੰਚ ਜਾਂ ਚੌਂਕੀਦਾਰ ਨੂੰ ਆਵਾਜ਼ ਮਾਰੇਗਾ। ਇਹ ਦੋ ਬੰਦੇ ਅਹਿਮੀਅਤ ਰੱਖਦੇ ਨੇ। ਸਰਪੰਚ ਨਹੀਂ ਹੈਗਾ ਤੇ ਚੌਂਕੀਦਾਰ ਚੱਲੇਗਾ। ਚੌਂਕੀਦਾਰ ਨੇ ਆਖਿਆ ਜਨਾਬ ਤੁਹਾਡੇ ਬਹਿਣ ਦਾ ਪ੍ਰਬੰਧ ਕਰਾਂ? ਉਹਨੇ ਆਖਿਆ ਬਹਿਣ ਦਾ ਪ੍ਰਬੰਧ ਨਹੀਂ, ਆਪਣੇ ਪਿੰਡ ਦਾ ਚੌਧਰੀ ਸੱਦ ਕੇ ਲਿਆ। ਹੁਣ ਇਹਦੇ ਪਿੰਡ ਦੇ ਚੌਧਰੀ ਦਾ ਨਾਮ ਆ, ਮੀਰਾਂ ਕੋਟ ਦੇ ਚੌਧਰੀ ਦਾ ਨਾਮ ਆ ਭਾਈ ਨੱਥਾ ਖਹਿਰਾ। ਤੇ ਭਾਈ ਨੱਥੇ ਖਹਿਰੇ ਨੇ ਪੱਗ ਵਟਾਈ ਆ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਏ ਦੇ ਨਾਲ, ਸੱਜਣ ਬਣੇ, ਭਰਾ ਬਣੇ ਆ ਪੱਕੇ। ਇੱਕੋ ਜਿਹੀ ਉਮਰ, ਇੱਕੋ ਜਿਹੇ ਕੱਦ ਕਾਠੀ, ਇੱਕੋ ਜਿਹੇ ਜਵਾਨ ਹੋਏ, ਇੰਨਾ ਪਿਆਰ ਸੀ ਦੋਵਾਂ ਦੇ ਵਿੱਚ। ਲੋਕਾਂ ਨੇ ਆਖਿਆ ਕਰਨਾ ਮਹਿਤਾਬ ਸਿੰਘ ਤੁਹਾਡੇ ਨਾਲ ਤੇ ਰੱਬ ਨੇ ਧੋਖਾ ਕਰ ਦਿੱਤਾ, ਤੁਹਾਨੂੰ ਮਾਂ ਇੱਕੋ ਚਾਹੀਦੀ ਸੀ। ਇੱਕ ਦਿਨ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਆ ਤੇ ਨੱਥਾ ਖਹਿਰਾ ਇਹ ਦਰਬਾਰ ਸਾਹਿਬ ਦੇ ਸਰੋਵਰ 'ਚ ਇਸ਼ਨਾਨ ਕਰ ਰਹੇ ਸੀ। ਇਸ਼ਨਾਨ ਕਰਦਿਆਂ ਕਰਦਿਆਂ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਏ ਨੇ ਆਪਣੀ ਪੱਗ ਲਾਹ ਕੇ ਨੱਥੇ ਖਹਿਰੇ ਵੱਲ ਵਧਾ ਕੇ ਆਖਿਆ, ਲੈ ਨੱਥਿਆ, ਆਪਣੀ ਪੱਗ ਮੈਨੂੰ ਦੇ ਦੇ ਤੇ ਮੇਰੀ ਪੱਗ ਤੂੰ ਲੈ ਲਾ। ਅਸੀਂ ਭਾਵੇਂ ਜਨਮ ਇੱਕ ਮਾਂ ਦੀ ਕੁੱਖ ਤੋਂ ਨਹੀਂ ਲਿਆ, ਅਸੀਂ ਗੁਰੂ ਰਾਮਦਾਸ ਦੇ ਘਰ ਵਿੱਚ ਖਲੋ ਕੇ ਪੱਗ ਵੱਟ ਭਰਾ ਬਣ ਜਾਂਦੇ ਆ। ਫਿਰ ਕਿਹੜੀ ਗੱਲ ਹੈ, ਦੁਨੀਆ ਸਾਨੂੰ ਭਰਾ ਹੀ ਤੇ ਕਹਿੰਦੀ ਏ ਨਾ। ਇਹ ਹੈ ਦੋਸਤੀ, ਇਹ ਹੈ ਸੱਜਣਤਾਈ। ਪੱਗ ਵੱਟ ਭਰਾ ਬਣਿਆ ਨੱਥਾ ਖਹਿਰਾ ਮਹਿਤਾਬ ਸਿੰਘ ਭੰਗੂ ਦਾ। ਤੇ ਜਿੱਦਣ ਮਹਿਤਾਬ ਸਿੰਘ ਭੰਗੂ ਪਿੰਡ ਛੱਡ ਕੇ ਗਿਆ ਸੀ ਨਾ, ਆਪਣੇ ਨਿੱਕੇ ਜੇ ਬੱਚੇ ਦੀ ਬਾਂਹ ਨੱਥੇ ਖਹਿਰੇ ਨੂੰ ਫੜਾ ਗਿਆ। ਕਹਿੰਦਾ, ਲੈ ਵੀਰਾ, ਪਤਾ ਨਹੀਂ ਕਿਹੜੀ ਗੋਲੀ ਜਾਂ ਕਿਹੜੇ ਤੀਰ ਉੱਤੇ ਮੇਰਾ ਨਾਂ ਲਿਖਿਆ ਹੋਵੇ ਆ, ਮੇਰੇ ਪੁੱਤ ਦੀ ਪਾਲਣਾ ਪੋਸ਼ਣਾ ਤੂੰ ਕਰਨੀ ਆ। ਉਹ ਨੱਥੇ ਖਹਿਰੇ ਨੂੰ ਸੱਦਿਆ ਗਿਆ ਪਿੰਡ ਦੀ ਸੱਥ ਵਿੱਚ, ਕਿਉਂਕਿ ਚੌਂਕੀਦਾਰ ਤੋਂ ਬਾਅਦ ਉਹ ਪਿੰਡ ਦਾ ਚੌਧਰੀ ਸੀ। ਫੌਜਦਾਰ ਨੇ ਆਖਿਆ, ਨੱਥਿਆ, ਸਾਡੇ ਸਾਹਮਣੇ ਗੱਲ ਆਈ ਆ ਕਿ ਤੇਰੇ ਪਿੰਡ ਵਿੱਚ ਸਰਕਾਰ ਦਾ ਬਾਗੀ ਰਹਿੰਦਾ ਹੈ, ਉਹਦਾ ਟੱਬਰ ਰਹਿੰਦਾ ਹੈ। ਮੈਂ ਆਖਿਆ, ਕਿਹੜਾ? ਉਹਨੇ ਆਖਿਆ, ਮਤਾਬ ਸਿੰਘ ਭੰਗੂ ਮੀਰਾਂ ਕੋਟੀਆ। ਉਹਨੇ ਆਖਿਆ, ਜਨਾਬ, ਉਹ ਤੇ ਬੜੇ ਚਿਰ ਦਾ ਚਲ ਗਿਆ। ਕਹਿੰਦਾ, ਉਹ ਤੇ ਚਲ ਗਿਆ, ਉਹਦਾ ਬੱਚਾ ਤੇ ਤੇਰੇ ਪਿੰਡ ਵਿੱਚ ਹੈ, ਉਹਦਾ ਬੱਚਾ ਫੜ ਕੇ ਸਾਡੇ ਦਰਬਾਰ 'ਚ ਲੈ ਕੇ ਆ, ਇੱਥੇ ਲੈ ਕੇ ਆ। ਨੱਥੇ ਖਹਿਰੇ ਨੇ ਹੱਥ ਜੋੜ ਕੇ ਆਖਿਆ, ਜਨਾਬ, ਨਿੱਕੇ ਜਿਹੇ ਬੱਚੇ ਦਾ ਕੀ ਕਸੂਰ? ਬੱਚਾ ਕੀ ਜਾਣੇ ਕਤਲ ਕੀ ਹੁੰਦਾ, ਬੰਦਾ ਕਿਵੇਂ ਮਾਰੀਦਾ ਏ। ਮੈਂ ਵਾਅਦਾ ਕਰਦਾ, ਜਿੱਦਣ ਮਤਾਬ ਸਿੰਘ ਆਇਆ ਮੈਂ ਤੁਹਾਨੂੰ ਫੜਾ ਦਿਆਂਗਾ, ਪਰ ਉਹ ਬੱਚੇ ਜਿਹਨੂੰ ਛੱਡ ਦਿਓ ਛੋਟੇ ਨੂੰ। ਨੂਰਦੀਨ ਨੇ ਆਖਿਆ, ਗੱਲਾਂ ਤੂੰ ਨਹੀਂ ਸਾਨੂੰ ਸਮਝਾਉਣੀਆਂ, ਅਸੀਂ ਤੈਨੂੰ ਹੁਕਮ ਦੇਨੇ ਆ, ਲੈ ਕੇ ਆ, ਲੈ ਕੇ ਆ ਮਤਾਬ ਸਿੰਘ, ਅਸੀਂ ਸਿਰ ਵੱਢ ਕੇ ਖੜਨਾ ਉੱਥੇ। ਹੁਣ ਨੱਥਾ ਚੌਧਰੀ ਤੁਰ ਤੇ ਪਿਆ, ਪਰ ਮਨ ਬੜਾ ਭਰ ਗਿਆ ਵੀ ਇੱਕ ਬੰਨੇ ਤੇ ਪੱਗ ਵਟਾਈ ਆ ਮਤਾਬ ਸਿੰਘ ਨਾਲ ਕਿ ਤੇਰੇ ਪੁੱਤ ਦੀ ਰਾਖੀ ਮੈਂ ਕਰੂੰ, ਇੱਕ ਬੰਨੇ ਸਰਕਾਰ ਫੜਨ ਵਾਸਤੇ ਆ ਗਈ ਆ, ਹੁਣ ਨੌਕਰੀ ਕਰਾਂ ਕਿ ਸੱਜਣਤਾਈ ਨਿਭਾ ਕੇ ਵਿਖਾਵਾਂ। ਤੁਰਦਿਆਂ ਤੁਰਦਿਆਂ ਤੁਰਿਆ ਗਿਆ ਤੇ ਮਤਾਬ ਸਿੰਘ ਭੰਗੂ ਮੀਰਾ ਕੋਟੀਏ ਦਾ ਘਰ ਇੰਨੇ ਚਿਰ ਨੂੰ ਸਾਹਮਣੇ ਆ ਗਿਆ। ਜਦੋਂ ਘਰ ਦੇ ਅੰਦਰ ਦਾਖਲ ਹੋ ਗਿਆ, ਅਗਲੇ ਬੰਨੇ ਮਤਾਬ ਸਿੰਘ ਦਾ ਪੁੱਤ ਮਿੱਟੀ 'ਚ ਖੇਡਦਾ ਸੀ, ਨਿੱਕਾ ਜਿਹਾ ਰਾਏ ਸਿੰਘ। ਉਹ ਭੱਜ ਕੇ ਨੱਥੇ ਦੀਆਂ ਲੱਤਾਂ ਨੂੰ ਚੰਬੜ ਕੇ ਕਹਿੰਦਾ, ਤਾਇਆ, ਅੱਜ ਕਿੰਨੇ ਦਿਨ ਹੋ ਗਏ, ਤੂੰ ਮੈਨੂੰ ਮਿਲਣ ਵਾਸਤੇ ਕਿਉਂ ਨਹੀਂ ਆਇਆ? ਕਿੱਥੇ ਰਿਹਾ ਤੂੰ? ਜਦੋਂ ਨੱਥੇ ਚੌਧਰੀ ਨੇ ਬਾਲਕ ਰਾਏ ਸਿੰਘ ਨੂੰ ਨਿਗਾਹ ਭਰ ਕੇ ਵੇਖਿਆ ਨਾ, ਉਹਨੂੰ ਅੱਠਾਂ ਸਾਲਾਂ ਦਾ ਬੱਚਾ ਨਹੀਂ, ਉਹਨੂੰ ਮਤਾਬ ਸਿੰਘ ਭੰਗੂ ਮੀਰਾਂ ਕੋਟੀਆ ਦਿਸਿਆ। ਉਹਨੇ ਮਨ ਨਾਲ ਫੈਸਲਾ ਕੀਤਾ, ਮਣਾ, ਜੇ ਬੱਚਾ ਫੜਾ ਦਿੱਤਾ ਉਹਨਾਂ ਨੇ ਟੋਟੇ ਟੋਟੇ ਕਰ ਦੇਣਾ ਏ ਤੇ ਮੇਰਾ ਨਾਂ ਇਤਿਹਾਸ ਦੇ ਪੰਨਿਆਂ 'ਚ ਕਾਲੇ ਅੱਖਰਾਂ ਨਾਲ ਲਿਖਿਆ ਜਾਣਾ। ਜਦੋਂ ਜਦੋਂ ਮੇਰਾ ਨਾਂ ਲੋਕਾਂ ਲਿਆ ਕਰਨਾ, ਮੈਨੂੰ ਲਾਹਨਤਾਂ ਪਾਇਆ ਕਰਨੀਆਂ। ਇਹਨੇ ਬੱਚੇ ਨੂੰ ਚੁੱਕਿਆ ਤੇ ਆਪਣੇ ਮਨ ਦੇ ਨਾਲ ਇੱਕ ਫੈਸਲਾ ਕੀਤਾ ਹੈ, ਜਾਨ ਨਿਸ਼ਾਵਰ ਕਰ ਦਿਆਂਗਾ, ਇਹ ਬੱਚਾ ਮੈਂ ਬਚਾਉਣਾ, ਜਿੱਦਾਂ ਮਰਜ਼ੀ ਬਚਾਉਣਾ ਹੈ। ਮੁੰਡਾ ਉੱਠ ਕੇ ਖਲੋ ਗਿਆ, ਕਹਿੰਦਾ, ਪਿਤਾ ਜੀ, ਮੈਂ ਤੁਹਾਡੇ ਨਾਲ ਆ। ਬੱਚਾ ਬਚਾਉਣ ਵਾਸਤੇ ਪਿਓ ਪੁੱਤ ਹੋਏ ਤਿਆਰ। ਇੰਨੇ ਚਿਰ ਨੂੰ ਘਰ ਦੇ ਵਿੱਚ ਭਾਣਜਾ ਆਇਆ ਸੀ, ਨੱਥੇ ਦਾ ਭਾਣਜਾ। ਉਹਨੇ ਆਖਿਆ, ਪ੍ਰਾਹੁਣਾ ਸਮਝ ਕੇ ਨਾ ਛੱਡ ਜਿਓ, ਤੁਸੀਂ ਦੋ ਨਹੀਂ ਤੇ ਜਾਂ ਮੈਂ ਵੀ ਹੈਗਾ ਜੇ ਬੱਚਾ, ਤਿੰਨ ਜਾਣੇ ਬਚਾਵਾਂਗੇ। ਤਿੰਨ ਹੋ ਗਏ। ਮਜਬੀ ਸਿੰਘ ਸੀਰੀ ਬਰਵਾਲਾ, ਉਹ ਖੁਰਲੀ ਦੇ ਪੱਠੇ ਠੀਕ ਕਰਦਾ ਸੀ। ਉਹਨੇ ਤਿੰਨਾਂ ਦੀ ਗੱਲ ਸੁਣੀ, ਦਾਤੜੀ ਤੱਪੜ ਵਗਾ ਕੇ ਵਿਹੜੇ 'ਚ ਮਾਰ ਕੇ ਕਹਿੰਦਾ, ਆ ਚੁੱਕੋ ਆਪਣਾ ਦਾਤਰੀ ਤੱਪੜ, ਬੜਾ ਚਿਰ ਤੁਹਾਡੇ ਪੱਠੇ ਪਾਲੇ, ਹੁਣ ਇਤਿਹਾਸ ਦੇ ਪੰਨਿਆਂ 'ਚ ਨਾਂ ਚਮਕਾਉਣ ਦਾ ਵੇਲਾ ਆ ਗਿਆ, ਮੈਂ ਵੀ ਤੁਹਾਡੇ ਨਾਲ ਜੇ। ਬਰਵਾਲਾ ਸਮਝ ਕੇ ਨਾ ਛੱਡ ਜਿਓ, ਕੰਮ ਵਾਲਾ ਸਮਝ ਕੇ ਨਾ ਛੱਡ ਜਿਓ। ਚਾਰ ਹੋ ਗਏ। ਇਹਨੇ ਚਿਰ ਨੂੰ ਘਰ ਦਾ ਦਰਵਾਜ਼ਾ ਖੜਖੜ ਕਰਕੇ ਖੜਕਿਆ। ਦਰਵਾਜ਼ਾ ਖੋਲਿਆ, ਅਗਲੇ ਬੰਨੇ ਪਿੰਡ ਦਾ ਚੌਂਕੀਦਾਰ ਖਲੋਤਾ ਸੀ। ਚੌਂਕੀਦਾਰ ਨੇ ਆਖਿਆ, ਚੌਧਰੀ ਸਾਹਿਬ, ਮੇਰਾ ਦਾਦਾ ਚੌਂਕੀਦਾਰ, ਮੇਰਾ ਪਿਓ ਚੌਂਕੀਦਾਰ, ਤੇ ਮੈਂ ਵੀ ਲੋਕਾਂ ਦੇ ਘਰਾਂ 'ਚ ਚੌਂਕੀਦਾਰਾ ਕਰਦੇ ਮਰ ਜਾਣਾ, ਕਿਸੇ ਨੇ ਨਾਂ ਨਹੀਂ ਲੈਣਾ। ਤੁਸੀਂ ਚਾਰ ਨਹੀਂ ਪੰਜਵਾਂ ਮੈਂ ਵੀ ਜੇ ਬੱਚਾ ਬਚਾਵਾਂਗੇ ਤੇ ਪੰਜ ਜਾਣੇ ਬਚਾਵਾਂਗੇ। ਹੁਣ ਪੰਜ ਹੋ ਗਏ। ਬੱਚਾ ਚੁੱਕਿਆ ਤੇ ਘਰ ਦੀ ਕੰਧ ਟੱਪੀ ਤੇ ਖੇਤਾਂ ਵੱਲ ਨੂੰ ਭੱਜ ਗਏ। ਨੱਥੇ ਦੇ ਕੋਲ ਸ੍ਰੀ ਸਾਹਿਬ ਏ, ਇੱਕ ਤੀਰ ਕਮਾਨ ਤੇ ਤੀਰਾਂ ਵਾਲਾ ਭੱਥਾ ਏ, ਉਹਦੇ ਪੁੱਤ ਦੇ ਕੋਲ ਤੇ ਭਾਣਜੇ ਦੇ ਕੋਲ ਨੇਜਾ ਏ, ਮਜਬੀ ਸਿੰਘ ਦੇ ਕੋਲ ਤੇ ਚੌਂਕੀਦਾਰ ਦੇ ਕੋਲ ਸੋਟਾ ਏ। ਆ ਉਹਨਾਂ ਦੇ ਪੰਜ ਸ਼ਸਤਰ ਨੇ। ਭੱਜੇ ਜਾਂਦੇ ਨੇ। ਕਿਸੇ ਨੇ ਚੁਗਲੀ ਮਾਰ ਕੇ ਆਖਿਆ, ਨੂਰਦੀਨ ਸਾਹਿਬ, ਨੱਥਾ ਨਿਕਲ ਗਿਆ ਜੇ, ਨੱਥਾ ਗਦਾਰੀ ਕਰ ਗਿਆ ਜੇ। ਤੁਸੀਂ ਰਾਏ ਸਿੰਘ ਇੱਥੇ ਲਿਆਉਣ ਲਈ ਆਖਿਆ ਸੀ, ਉਹ ਰਾਏ ਸਿੰਘ ਨੂੰ ਲੈ ਕੇ ਭੱਜ ਗਿਆ ਏ। ਫੌਜਾਂ ਮਗਰ ਚੜੀਆਂ। ਨੱਥਾ ਭੱਜਾ ਜਾਂਦਾ ਖੇਤਾਂ ਦੇ ਵਿੱਚ। ਉਹਨੇ ਇੱਕਦਮ ਆਖਿਆ, ਖਲੋ ਜੋ। ਖਲੋਤੇ। ਉਹਦੇ ਕੰਨਾਂ 'ਚ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਪਈ। ਕਹਿੰਦਾ, ਪੁੱਤਰੋ, ਮਰ ਅੱਜ ਵੀ ਜਾਣਾ ਤੇ ਮਰ ਕੱਲ ਵੀ ਜਾਣਾ। ਭੱਜਦਿਆਂ ਭੱਜਦਿਆਂ ਮਗਰ ਗੋਲੀ ਵੱਜ ਗਈ ਲੱਕ ਦੇ ਵਿੱਚ, ਪਿੱਠ 'ਚ ਤੀਰ ਵੱਜ ਗਿਆ, ਤੇ ਕੀ ਮੂੰਹ ਦਵਾਂਗੇ ਰੱਬ ਨੂੰ? ਹੁਣ ਰੱਬ ਦੇ ਆਸਰੇ ਛੱਡ ਕੇ ਆਪਣੀਆਂ ਜ਼ਿੰਦਗੀਆਂ, ਇਸ ਬੱਚੇ ਨੂੰ ਵੀ ਬਚਾਈਏ ਤੇ ਅੱਗੇ ਹੋ ਕੇ ਲੜੀਏ। ਖੇਤਾਂ ਦੇ ਵਿੱਚ ਆ ਗਈ ਵੱਟ, ਵੱਟ ਨੂੰ ਬਣਾ ਕੇ ਮੋਰਚਾ ਤੇ ਪੰਜੇ ਜਾਣੇ ਡਟ ਗਏ। ਇਹਨੇ ਚਿਰ ਨੂੰ ਫੌਜ ਨੇੜੇ ਆਈ। ਨੱਥੇ ਦਾ ਭਾਣਜਾ ਲੜਿਆ ਤੇ ਲੜ ਕੇ ਸ਼ਹੀਦ ਹੋ ਗਿਆ, ਨੱਥੇ ਦਾ ਪੁੱਤ ਲੜਿਆ ਤੇ ਲੜ ਕੇ ਸ਼ਹੀਦ ਹੋ ਗਿਆ, ਬਰਵਾਲਾ ਲੜਿਆ ਤੇ ਲੜ ਕੇ ਸ਼ਹੀਦ ਹੋ ਗਿਆ, ਨੱਥੇ ਦਾ ਚੌਂਕੀਦਾਰ ਲੜਿਆ ਤੇ ਲੜ ਕੇ ਸ਼ਹੀਦ ਹੋ ਗਿਆ। ਹੁਣ ਰਹਿ ਗਿਆ ਨੱਥਾ ਕੱਲਾ ਤੇ ਜਾਮ ਮਤਾਬ ਸਿੰਘ ਭੰਗੂ ਮੀਰਾ ਕੋਟੀਏ ਦਾ ਪੁੱਤ ਰਾਏ ਸਿੰਘ। ਨੱਥੇ ਨੇ ਆਪਣੀ ਕਮਾਨ ਵੱਟ ਤੇ ਰੱਖੀ ਤੇ ਤੰਦੀ ਤੇ ਚਾੜ ਚਾੜ ਕੇ ਉਹਨੇ ਕੁੰਡੀਏ ਤੀਰ ਛੱਡੇ, ਤੇ ਜਦੋਂ ਤੀਰ ਚਲਾਵੇ ਤੇ ਉਹ ਨਿੱਕਾ ਜਿਹਾ ਬੱਚਾ ਰਾਏ ਸਿੰਘ ਭੱਥੇ ਚੋਂ ਤੀਰ ਕੱਢ ਕੱਢ ਕੇ ਫੜਾਵੇ। ਕਹਿੰਦਾ, ਲੈ ਤਾਇਆ, ਮੈਂ ਤੀਰ ਤੇ ਫੜਾ ਸਕਦਾ ਨਾ, ਮੈਂ ਲੜ ਨਹੀਂ ਸਕਦਾ। ਤੇ ਉਹਨੇ ਸ਼ਾਬਾਸ਼ ਦੇਖਿਆ, ਆਖਿਆ, ਵਾਹ ਮਰਦ ਦਿਆ ਬੱਚਿਆ, ਮੌਤ ਸਿਰ ਤੇ ਕੂਕਦੀ ਹੋਵੇ ਤੇ ਗੱਲਾਂ ਹਥਿਆਰਾਂ ਦੀਆਂ ਹੋਣ।
ਲੜਿਆ। ਬਾਪੂ ਸੀਤਲ ਜੀ ਕਹਿੰਦੇ ਨੇ, ਨੱਥੇ ਦੇ ਚੱਲੇ ਤੀਰ ਦੋਵਾਂ ਦੋਵਾਂ ਬੰਦਿਆਂ ਦੀ ਹਿੱਕ ਵਿੰਨਣ ਦਾ ਮਾਦਾ ਰੱਖਣ ਰਹੇ ਸਨ। ਜੰਗ ਦਾ ਪਾਸਾ ਹੀ ਪਲਟ ਦਿੱਤਾ, ਕੱਲੇ ਮਰਦ ਨੇ ਕੋਈ ਲਾਗੇ ਹੀ ਨਾ ਲੱਗੇ। ਪਰ ਐਨ ਮੌਕੇ ਇਤਿਹਾਸ ਨੇ ਆਪਣਾ ਪਾਸਾ ਬਦਲਿਆ। ਕਮਾਨ ਦੀ ਤੰਦੀ ਟੁੱਟ ਗਈ ਨੱਥੇ ਖਹਿਰੇ ਦੀ ਕਮਾਨ ਦੀ ਤੰਦੀ। ਹੁਣ ਤੀਰ ਨਕਾਰੇ ਹੋ ਗਏ, ਫੌਜ ਅੱਗੇ ਵਧਣ ਲੱਗੀ। ਨੱਥੇ ਚੌਧਰੀ ਨੇ ਆਖਿਆ, ਰਾਏ ਸਿਆਂ, ਜਿੰਨਾ ਚਿਰ ਰਗਾਂ 'ਚ ਚੱਲਦਾ ਖੂਨ, ਤੇਰਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਹੁਣ ਮੈਂ ਲੜਾਂਗਾ, ਤੂੰ ਮੇਰੀਆਂ ਲੱਤਾਂ ਦੇ ਮਗਰ ਆ ਜਾ। ਜਿੰਨਾ ਚਿਰ ਮੈਂ ਲੜਦਾ ਰਿਹਾ, ਤੂੰ ਲੱਤਾਂ ਤੋਂ ਬਾਹਰ ਨਹੀਂ ਆਉਣਾ। ਬਾਲਕ ਰਾਏ ਸਿੰਘ ਨੂੰ ਨੱਥਾ ਚੌਧਰੀ ਲੈ ਕੇ ਮੈਦਾਨੇ ਜੰਗ ਵਿੱਚ ਆਇਆ। ਕਮਾਨ ਦੀ ਤੰਦੀ ਟੁੱਟ ਗਈ। ਉਹਨੇ ਸ੍ਰੀ ਸਾਹਿਬ ਧੂ ਕੇ ਲਹਿਰਾ ਕੇ ਆਕਾਸ਼ ਵਿੱਚ ਮਾਰ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਪਾ ਕੇ ਮੱਥੇ ਤੇ ਤਿਉੜੀ ਲਿਆ ਕੇ ਅੱਖਾਂ ਵਿੱਚ ਲਾਲੀ। ਉਹਨੇ ਵਟਾਈ ਹੋਈ ਪੱਗ ਤੇ ਫੜੀ ਹੋਈ ਬਾਂਹ ਦੀ ਲਾਜ ਜਿਵੇਂ ਨਿਭਾਈਏ, ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ।
ਹੇ।
ਲੜਦਿਆਂ ਲੜਦਿਆਂ ਨੱਥਾ ਸ਼ਹੀਦ, ਰਾਏ ਸਿੰਘ ਕੱਲਾ ਰਹਿ ਗਿਆ ਤੇ ਅੱਗੇ ਭੱਜ ਗਿਆ। ਅੱਗੇ ਲਾ ਕੇ ਭੱਜਾ ਤੇ ਪਠਾਨ ਦਾ ਪੁੱਤ ਮਗਰ ਭੱਜਾ, ਤੇਗ ਦਾ ਭਰਵਾਂ ਵਾਰ ਹੋਇਆ, ਗਰਦਨ ਕੱਟੀ ਗਈ। ਪਰ ਕੁਦਰਤ ਨੇ ਰੱਖਿਆ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਸਾਹ ਰਗ ਬਚ ਗਈ, ਖੂਨ ਦੇ ਪਰਨਾਲੇ ਵਗੇ। ਪਠਾਣਾ ਨੂੰ ਚਾਅ ਚੜ੍ਹ ਗਿਆ, ਫੌਜ ਨੂੰ ਚਾਅ ਚੜ੍ਹ ਗਿਆ, ਅਸੀਂ ਆਪਣਾ ਸ਼ਿਕਾਰ ਮਾਰ ਲਿਆ ਹੈ। ਵਾਪਸ ਮੁੜ ਗਏ। ਇੱਕ ਮਾਲਣ ਲੰਘੀ, ਉਹਨੇ ਲਾਸ਼ਾਂ ਦੇ ਵਿੱਚੋਂ ਇੱਕ ਸਹਿਕ ਦਾ ਬੱਚਾ ਵੇਖਿਆ, ਉਹ ਰਾਏ ਸਿੰਘ। ਉਹਨੇ ਚੁੱਕ ਕੇ ਉਸ ਬੱਚੇ ਦੀ ਰਿਸ਼ਤੇਦਾਰੀ 'ਚ ਪਤਾ ਕਰਕੇ ਪਹੁੰਚਾ ਦਿੱਤਾ। ਦਵਾ ਬੂਟੀ ਹੋਈ, ਬੱਚੇ ਦਾ ਜ਼ਖਮ ਠੀਕ ਹੋ ਗਿਆ। ਉਹ ਰਾਏ ਸਿੰਘ ਜਵਾਨ ਹੋਇਆ, ਵੱਡੇ ਘੱਲੂਘਾਰੇ 'ਚ ਲੋਹੜੇ ਦਾ ਲੜਿਆ, ਬਹੁਤ ਲੜਿਆ, ਬਹੁਤ ਲੜਿਆ। ਸਰਦਾਰ ਸ਼ਾਮ ਸਿੰਘ ਦੀ ਧੀ ਨਾਲ ਉਹਦਾ ਫਿਰ ਆਨੰਦ ਕਾਰਜ ਹੋਇਆ ਤੇ ਉਹਦੇ ਘਰ ਇੱਕ ਪੁੱਤ ਨੇ ਜਨਮ ਲਿਆ, ਜਿਹਨੂੰ ਆਖਿਆ ਜਾਂਦਾ ਭਾਈ ਰਤਨ ਸਿੰਘ ਭੰਗੂ, ਜਿਹਨੇ ਪ੍ਰਾਚੀਨ ਪੰਥ ਪ੍ਰਕਾਸ਼ ਨਾਂ ਦਾ ਗ੍ਰੰਥ ਲਿਖਿਆ। ਤੇ ਇਸੇ ਰਾਏ ਸਿੰਘ ਦੇ ਪਰਿਵਾਰ ਵਿੱਚੋਂ ਮੁੜ ਕੇ ਜਨਰਲ ਸ਼ਬੇਗ ਸਿੰਘ ਹੋਇਆ ਏ, ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਨਾਲ ਉਸ ਜੂਨ ਚੁਰਾਸੀ ਦੇ ਘੱਲੂਘਾਰੇ ਵਿੱਚ ਆਖਰੀ ਸਮੇਂ ਤੱਕ ਆਪਣੀਆਂ ਜਾਨਾਂ ਕੁਰਬਾਨ ਕਰਦਾ ਹੈ।